ਵੈਸੇ ਕਹਿੰਦੇ ਨੇ ਪਾਕਿਸਤਾਨ ਚਲ ਗਿਆ। ਮੈਂ ਪਾਕਿਸਤਾਨ ਉੱਡ ਕੇ ਚਲਾ ਗਿਆ, ਇੱਡੀ ਤੇ ਗੱਲ ਹੈ ਹੀ ਨਹੀਂ। ਤੇ ਮੈਂ ਕਿਹਾ ਵੀ ਭਾਵੇਂ ਕਿਸ ਤਰ੍ਹਾਂ ਵੀ, ਮੈਂ ਕਿਹਾ ਮੱਥੇ ਜ਼ਰੂਰ ਲੱਗਦਾ, ਭਾਵੇਂ ਮੈਨੂੰ ਚਿੱਠੀ ਹੀ ਲਿਖਦਾ, ਕੁਛ ਵੀ ਕਰਦਾ। ਮੈਂ ਕਿਹਾ ਗਲਤ ਗੱਲ, ਮੈਨੂੰ ਸ਼ੁਭਦੀ ਨਹੀਂ ਹੈ ਵੀ ਉਹ ਹੈਗਾ। ਮੈਂ ਸੁੱਖ ਨਾਲ ਸੁੱਖੀਆਂ ਸੀ ਮਹਾਰਾਜ ਦੇ ਅੱਗੇ ਵੀ ਮੈਂ ਤਰਨ ਤਾਰਨ ਸਾਰਾ ਝਾੜੂ ਫੇਰਾਂਗੀ, ਵੀ ਜਿੱਥੇ ਹੈਗਾ ਉਹ ਹੀ ਆ ਜਾਏ। ਗੋਲੀ ਮਾਰੀ ਸੀ ਤੇ ਉਹ ਮੰਨੇ ਉਹਨੇ ਰੌਲਾ ਪਾਤਾ ਵੀ ਇਹਨੂੰ ਭੱਜੇ, ਸੀਆਰਪੀ ਮਗਰ ਲੱਗੀ ਸੀ ਪੁਲਿਸ ਉਹਨਾਂ ਦੇ, ਤੇ ਉਹਨੇ ਰੌਲਾ ਪਾਉਣ ਕਰਕੇ ਫਿਰ ਉਹ ਉੱਧਰ ਹੋ ਗਏ ਤੇ ਫਿਰ ਉਹਨਾਂ ਦਾ ਉੱਥੇ ਮੁਕਾਬਲਾ ਹੋ ਗਿਆ। ਉਹ ਮੁਕਾਬਲੇ ਵਿੱਚ ਫਿਰ ਸ਼ਹੀਦ ਹੋ ਗਏ। ਪਿਤਾ ਜੀ ਨੂੰ ਵੀ ਫੜਿਆ, ਪਿਤਾ ਜੀ ਪੂਰੇ ਹੋ ਗਏ ਆ। ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ, ਪੈਰ ਸੁੱਜ ਗਏ, ਬਹੁਤ ਜ਼ਿਆਦਾ ਬੁਰੀ ਹਾਲਤ ਕੀਤੀ। ਇਹਨਾਂ ਦੀ ਵੀ ਬੁਰੀ, ਇੱਥੇ ਟੰਗਿਆ ਉੱਪਰ ਪੁੱਠਿਆ ਕਰਕੇ ਬੜਾ ਇਹਨਾਂ ਨੂੰ ਕੁੱਟਿਆ। ਹਾਲਤ ਇਹਨਾਂ ਦੀ ਕਮਜ਼ੋਰੀ ਤਾਂ ਹੋਈ ਬਹੁਤੀ। ਮੈਂ ਰਹੀ ਉੱਥੇ ਤਿੰਨ ਚਾਰ, ਮਤਲਬ ਇੱਕ ਸਾਲ ਕੁ ਡੇਢ ਸਾਲ ਰਹੀ ਹਾਂ। ਮੁੜ ਕੇ ਫਿਰ ਉਹ ਤਰੀਕਾਂ ਭੁਗਤਦੀ ਰਹੀ ਨਾਭੇ। ਜਨਵਰੀ ਦੇ ਮਹੀਨੇ ਉੱਦਣ ਮੇਰੀ ਬਰੀ ਹੋਈ ਹਾਂ ਮੈਂ। ਫਿਰ ਮੈਂ ਉਹ ਜਦੋਂ ਬਾਹਰ ਆਈ ਹਾਂ ਨਾ, ਤੇ ਫਿਰ ਪਿਆਦਾ ਆਇਆ ਮੇਰੇ ਕੋਲ ਸਾਈਨ ਕਰਾਉਣ। ਮਾਤਾ ਜੀ ਕਹਿੰਦੇ ਤੁਸੀਂ ਸਾਈਨ ਕਰ ਦੇ। ਮੈਂ ਕਿਹਾ ਮੈਂ ਨਹੀਂ ਸਾਈਨ ਕਰਨੇ। ਇਹ ਕਿਉਂ ਨਹੀਂ ਕਰਨੇ? ਮੈਂ ਕਿਹਾ ਮੈਂ ਸਾਈਨ ਨਹੀਂ ਕਰਨੇ, ਭਾਵੇਂ ਕੁਛ ਹੋ ਜਾਏ। ਮੈਂ ਕਿਹਾ ਵੀ ਅੱਗੇ ਤਾਂ ਮੈਂ 3 ਸਾਲ ਆਈ ਹਾਂ, ਫਿਰ ਮੈਨੂੰ ਅਰੈਸਟ ਕਰ ਲੈਣਗੇ, ਮੈਂ ਕੀ ਕਰ ਲੈਣਾ? ਤੇ ਮੈਂ ਕਿਹਾ ਉਹਦਾ ਉਂਝ ਨਹੀਂ ਪਤਾ ਲੱਗਣ ਡਿਆ, ਉਹ ਕਿਸੇ ਦਾ ਜਾਂ ਤਾਂ ਪਤਾ ਲੱਗਾ ਹੋਵੇ ਤਾਂ ਫਿਰ ਵੀ ਇਹ ਦੱਸਣਾ ਇਹਨਾਂ ਕੀ ਕੀਤਾ, ਕਿੱਥੇ ਹੈਗਾ। ਇਹਨਾਂ ਨੇ ਫੜੀ ਹੈ, ਹਾਂ, khalsaaid ਵਾਲਿਆਂ ਨੇ। ਤੇ ਹੁਣ ਇਹ ਬਿਮਾਰ ਹੋ ਗਏ ਸੀ, ਚੰਡੀਗੜ੍ਹ ਕਰਾਇਆ, ਫਿਰ ਮੈਂ ਬਿਮਾਰ ਹੋ ਗਈ, ਫਿਰ ਆਪਰੇਸ਼ਨ ਕਰਾਇਆ। ਫਿਰ ਜਿਹੜੇ ਪੈਸੇ ਹੁੰਦੇ ਫਿਰ ਇਹਨਾਂ ਕੰਮਾਂ 'ਚ ਹੀ ਲੱਗਣੇ, ਜਦੋਂ ਦੁੱਖ ਸੁੱਖ ਕੋਈ ਨਾ ਮਿਲੇ। ਅਸੀਂ ਤੇ ਇਹੋ ਆਨੇ ਹਾਂ ਵੀ ਕੋਈ ਥਾਂ ਲੈ ਕੇ ਸਾਨੂੰ ਬਣਾ ਦੇਣਾ, ਅਸੀਂ ਆਹ ਕਿਰਾਏ ਤੋਂ ਤਾਂ ਬਚੀਏ। ਵੀ ਚਲੋ ਕਿਰਾਇਆ ਦੇਣਾ ਦੇਣਾ ਨਾ ਬੜਾ ਔਖਾ ਹੋ ਜਾਂਦਾ, ਕਿਸੇ ਵੇਲੇ ਕੋਲ ਪੈਸਾ ਵੀ ਨਹੀਂ ਹੁੰਦਾ। ਤੇ ਉਹ ਜਿਹੜੀ ਪੈਨਸ਼ਨ ਦਿੰਦੇ ਨੇ ਉਹ ਤੇ ਚੱਲਣ ਹੀ ਡਿਆ ਮਾੜਾ ਮੋਟਾ। ਮੈਨੂੰ ਲਾਲਚ ਤੇ ਹੈ ਨਹੀਂ ਕਿਸੇ ਚੀਜ਼ ਦਾ, ਪਰ ਇਹੋ ਹੀ ਹੈ ਵੀ ਚਲੋ ਕੁੱਲਾ ਜੁੱਲਾ ਜ਼ਰੂਰ ਹੋਣਾ ਚਾਹੀਦਾ।